ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਸੌਰੀ, ਹਰ ਵੇਲੇ ਹੀ ਹੁੰਦੀ ਮੇਰੀ, ਕਿਉਂਕਿ ਵਲੌਗ ਬਾਜੀ ਪੈਂਦੇ ਨਹੀਂ ਆ, ਸੌਰੀ। ਤੇ ਆਪਾਂ ਅੱਜ ਚੱਲੇ ਆ ਦੋਰਾਹੇ ਆਪਣੇ ਬਾਈਕ, ਮੇਰਾ ਲਵਾਈ, ਮੇਰੇ ਲਈ ਤਾਂ ਲਵਾਈ, ਤੁਹਾਡੇ ਲਈ ਚਲੋ ਮੋਟਰਸਾਈਕਲ ਚਾਹੇ ਬਾਈਕ। ਮੈਂ ਚੱਲਿਆ ਅੱਜ ਦੋਰਾਹੇ ਚੱਲੇ ਆ ਸਮਾਨ ਲੈ ਕੇ। ਅਸੀਂ ਲਵਾਈਆਂ ਦੇ ਵਿੱਚ ਕਲੱਚ ਪਲੇਟਾਂ ਜਿਹੀਆਂ ਪਾਉਣੀਆਂ ਸੀ। ਤੁਹਾਨੂੰ ਦਾ ਸਮਾਨ ਚੈੱਕ ਕਰਾਉਣਾ। ਦੇਖੋ ਜੀ, ਆਹ ਸਾਰਾ ਸਮਾਨ। ਹਾਂ ਲਓ ਜੀ, ਅਸੀਂ ਚੱਲੇ ਆ ਜੀ ਹੁਣ ਦੋਰਾਹੇ ਆ। ਚੈੱਕ ਕਰੋ, ਆਹ ਮੋਟਰਸਾਈਕਲ ਦੇਣਾ, ਇੱਥੇ ਮੋਟਰਸਾਈਕਲ ਦੇਣਾ ਤੇ ਇੱਥੇ ਚੱਲਾਂਗੇ। ਸਮਾਨ ਸਮੂਨ ਸਾਰਾ ਲੋਡ ਕਰ ਲਿਆ ਗੱਡੀ ਜਿੰਨਾ ਹੈਗਾ, ਸੌਰੀ, ਜਿੰਨਾ ਮੋਟਰਸਾਈਕਲ ਤੇ ਜਿੰਨਾ ਸਮਾਨ ਲੈ ਕੇ ਆਣਾ ਆਪਾਂ ਮੋਟਰਸਾਈਕਲ ਦਾ ਮਾੜਾ ਮੋਟਾ ਜੋ ਲਵਾਈਨ 'ਚ ਪੈਣਾ ਉਹ ਲੈ ਚੱਲੇ ਆ। ਤੇ ਲੈਸ ਹੁਣ ਆਪਾਂ ਚੱਲੇ, let's go guys. ਹੌਲੀ ਹੌਲੀ ਰਾਹ 'ਚ ਮਿਲਾਂਗੇ ਤੁਹਾਡੇ ਨਾਲ, ਇੰਜੋਏ ਕਰਦੇ ਰਹੋ ਵਲੋਗ ਨੂੰ। ਓਕੇ ਜੀ। ਲਓ ਬਾਈ, ਆਪਾਂ ਤੁਰ ਪਏ। ਆਹ ਸਾਡਾ ਗੁਰਦੁਆਰਾ ਤੇ ਚੱਲੇ ਸੀ ਸਿੱਧਾ ਹੀ ਦੋਰਾਹੇ। ਪਹਿਲਾਂ ਸੌਰੀ, ਪਹਿਲਾਂ ਮਾਮੇ ਘਰੇ ਜਾ ਕੇ ਆਈਏ।
ਪਹਿਲਾਂ
ਮਾਮੇ ਦੇ ਮੁੰਡੇ ਨੂੰ ਮਿਲ ਕੇ ਆਉਣਾ। ਹਾਂ, ਤੇ ਲਓ ਬਾਈ, ਚੈੱਕ ਕਰੋ।
ਇਹ ਆ ਗਏ
ਓਏ, ਆ ਫੜ ਕੇ ਰੱਖੀ ਭਰਾਵਾ।
ਜੀ, ਅਸੀਂ ਹੁਣ ਜਾਂਦੇ ਫਿਰਾਂਗੇ। ਦੇਖੋ ਜੀ, ਇਹ ਸਾਡੇ ਮਾਮੇ ਦਾ ਰਾਹ ਹੈ। ਇਹ ਸਾਡੀ ਮੈੜ ਦੀ
ਮੈੜ ਦੀ ਚੱਕੀ ਚੈੱਕ ਕਰਾਓ ਬਾਈ।
ਚੈੱਕ ਕਰੋ। ਇਹ ਟੋਏ ਟਾਈ ਚਲੋ ਮੰਨਿਆ ਹੈਗੇ ਆ, ਪਰ ਰੋਡ ਸਾਡੀ ਪੂਰੀ ਯੈਸ ਆ।
ਸਭਾ ਤੇ ਵੀ ਜਾਣਾ ਬਾਈ ਆਪਾਂ, ਸਭਾ ਤੇ ਵੀ ਜਾਣਾ।
ਹੁਣੇ ਮਾਮੇ ਦੇ ਘਰੇ।
ਮੈੜ ਚੱਕੀ ਦਿਖਾ ਦਈਏ।
ਦਿਖਾ ਦੇ, ਮੈੜ ਚੱਕੀ ਦਿਖਾਣੀ, ਮੇਨ ਚੌਂਕ ਦਿਖਾਣਾ।
ਮੈੜ ਚੱਕੀ ਤੇ ਹੋਣੀ।
ਸਾਨੂੰ ਮਿਲਣ ਲਈ ਆਓ ਤੁਸੀਂ ਵੀ।
ਹਜੇ ਕਿੱਥੇ ਭਰਾਵਾ ਵਿਊ ਆ।
ਹਲੇ ਨਹੀਂ, ਤੁਸੀਂ ਕਦੀ ਤਾਂ ਕਦੀ ਮਿਲੋਗੇ। ਆ ਚੈੱਕ ਕਰੋ, ਅਸੀਂ ਵਾਂ ਪੁੱਜ ਗਏ ਆਪਾਂ। ਇਹ ਆ ਗਈ ਮੈੜ ਚੱਕੀ। ਇਹ HDFC ਦਾ ਬੈਂਕ ਆ, ਮੈੜ ਚੱਕੀ।
ਇਹ ਆਈ ਲਓ ਜੀ, ਲੇਬਰ ਚੌਕ ਚੈੱਕ ਕਰੋ, ਲੇਬਰ ਹੀ ਲੇਬਰ।
ਇੱਥੇ ਬਰਗਰ ਵਾਲ ਸੀਗਾ ਇੱਥੇ ਸਾਈਡ ਤੇ। ਆ ਚੱਲੇ ਮਾਮੇ ਘਰੇ।
ਮਾਮੇ ਦੇ ਘਰ
ਮਿਲਦੇ ਆ। ਮਿਲਦੇ ਆ ਹੁਣ ਕਿਸੇ ਨੈਕਸਟ ਪਾਰਟ 'ਚ। ਆ ਚੈੱਕ ਕਰੋ ਸਾਨੂੰ। ਆ ਮੈਂ ਯਾਰ ਇਹਨਾਂ ਦਾ ਹਰਸ਼।
ਆ ਮੇਰਾ ਦੋਸਤ ਹਰਸ਼, ਇਹਦਾ ਹੀ ਮੋਟਰਸਾਈਕਲ ਆ ਇਹ। ਆਪਾਂ ਜਾ ਰਹੇ ਆ, ਨਵਾਂ ਕਢਾਇਆ ਭਾਜੀ, ਵਧਾਈਆਂ ਦਿਓ, ਵਧਾਈਆਂ ਮੁੰਡੇ ਨੂੰ। ਲਓ ਜੀ ਆਪਾਂ, ਲਓ ਜੀ, ਆ ਮੇਰਾ ਮਾਸੀ ਦਾ ਮੁੰਡਾ। ਆ ਟਰੈਕਟਰ ਸਾਡਾ ਚੈੱਕ ਕਰੋ। ਆ ਮੇਰਾ ਮਾਸੀ ਦਾ ਘਰ, ਉਹ ਟਰਾਲੀ। ਮਾਸੀ ਦਾ ਜ਼ਿਆਦਾ ਨਾ ਬੋਲ ਕੇ। ਚਲੋ ਜੀ, ਠੀਕ ਆ, ਮਿਲਦੇ ਆ ਥੋੜਾ ਰੁਕ ਕੇ।
ਕਪੜੇ ਖਾਣ ਦਾ ਟਾਈਮ ਹੋ ਗਿਆ। ਚੈੱਕ ਕਰੋ ਮਾਮੇ।
ਲੋ ਬਾਈ ਜੀ, ਪਹੁੰਚ ਗਏ ਦੋਰਾਹਾ, ਪਹੁੰਚਣ ਵਾਲੇ ਆ, ਬਸ ਥੋੜਾ ਜਿਹਾ ਰਹਿ ਗਿਆ। ਤੇ ਆਪਾਂ ਕਰਾਉਂਦੇ ਆ ਜੀ ਤੇ ਸਮਾਨ।
ਲਓ ਬਾਈ ਜੀ, ਪਹੁੰਚ ਗਏ ਅਸੀਂ ਦੋਰਾਹੇ। ਤੁਹਾਨੂੰ ਮੈਂ ਦਿਖਾਉਣਾ ਸੀ ਆਪਣਾ ਲਾਈਨ ਚੈੱਕ ਕਰਾਉਣਾ ਖੜ੍ਹ ਕੇ। ਆ ਲੋ ਜੀ, ਆ ਲੋ ਜੀ, ਆਪਣਾ ਲਾਈਨ ਬਾਈਕ ਚੈੱਕ ਕਰੋ। ਆਹ ਖੁੱਲੀਆਂ ਕਲੱਚ ਪਲੇਟਾਂ, ਕਿੱਡਾ ਜਗਾਮੈਂਟ ਸਾਰਾ ਸੈੱਟ ਹੋਊਗਾ, ਫੇਰ ਲੈ ਕੇ ਚੱਲਾਂ। ਸਮਾਨ ਸਮੂਨ ਲਿਆਏ ਆ ਦੁਕਾਨ ਆ ਭਾਜੀ। ਆ ਲੋ ਜੀ, ਵੀਰੇ ਦੀ ਦੁਕਾਨ A1 graphics. ਇੱਥੇ ਜ਼ਰੂਰ ਆਇਓ ਭਾਈ, ਜਿਹੜਾ ਵੀ ਆਊਗਾ ਵਿਜ਼ਿਟ ਜ਼ਰੂਰ ਕਰਿਓ। ਆ ਭਾਜੀ ਨੂੰ ਮਿਲਣਾ, ਮਿਲਿਓ ਜ਼ਰੂਰ। ਦੋਰਾਹੇ ਪਿੰਡ ਕਿਹੜਾ ਭਾਈ ਇਹ ਰੋਡ?
ਕਿਹੜਾ ਹੈਗਾ ਰੋਡ ਆ ਜੀ।
ਠੀਕ ਆ।
ਦੋਰਾਹੇ।
A1 graphic ਤੁਹਾਨੂੰ ਜੀ ਗੂਗਲ ਮੈਪ ਤੇ ਮਿਲ ਜੂਗਾ। ਇੱਥੇ ਜ਼ਰੂਰ ਆ ਕੇ ਵਧੀਆ ਵਧੀਆ ਟੇਪਿੰਗ ਕਰਦੇ, ਚੈੱਕ ਕਰੋ। ਆ ਕਰਾ ਗਏ ਸੀ ਆ ਭਾਜੀ ਨੇ ਟੇਪਿੰਗ ਕਰਾਉਣ, ਚੈੱਕ ਕਰੋ, ਸਹੀ ਆ। ਜੋ ਕਹੋਗੇ ਉਹੀ ਲਾ ਕੇ ਦੇਣਗੇ ਤੇ ਰੇਟ ਵੀ ਸਹੀ ਆ ਸਾਰਿਆਂ ਨਾਲ। ਹਾਂਜੀ ਬਾਈ ਜੀ, ਕਰੋ ਚੈੱਕ ਬਾਈ ਜੀ, ਲਾਤੀਆਂ ਕਲੱਚ ਪਲੇਟਾਂ, ਚੈੱਕ ਕਰਾ ਕੱਸ ਦੇ ਕੇ ਕਰਾ ਦੀ ਸਿਰਾ। ਦੇਖੀ ਹੁਣ ਮਾਰਦਾ ਛਾਲ, ਸਾਰਾ ਕੰਮ ਕਰ ਲਿਆ ਬਾਈ। ਜਦੋਂ ਆਪਣੀ ਤੇ ਆਈ ਹੈ ਨਾ, ਉਦੋਂ ਫਿਰ ਯੈਸ ਕਰਾ ਲਈ ਆਪਾਂ।
ਹਾਂ, ਚੈੱਕ ਕਰੋ, ਕਲੱਚ ਪਲੇਟਾਂ ਲਾ ਰਿਹਾ ਬੰਦਾ ਸਾਡਾ ਮਕੈਨਿਕ।
ਲਾ ਤਾਂ ਹਜੇ ਨਹੀਂ ਰਿਹਾ, ਲਾਊ ਦਾ ਮਿਸਤਰੀ ਮੈਂ ਤਾਂ ਸਾਫ ਹੀ ਕਰਦਾ ਪਿਆ। ਆਪਣੀ ਕੀ ਆਪ ਤਾਂ ਕਰਨੀ ਪੈਂਦੀ ਹੈ।
ਆ ਚੈੱਕ ਕਰੋ।
ਹੋਰ ਭਾਈ ਜੀ?
ਇਹ ਆ ਪੈਸ਼ ਲੋਇਨ, ਇਹਨਾਂ ਦਾ ਲੋਇਨ।
ਭਾਈ, ਤੁਸੀਂ ਕੀ ਬਣਾਇਆ ਪਹਿਲਾਂ ਤੁਸੀਂ ਦਿਖਾਓ।
ਆ ਚੈੱਕ ਕਰੋ ਸਾਡਾ।
ਲਓ ਬਾਈ ਜੀ, ਪੰਜਾਬ ਤੇ ਆ ਲਿਖਿਆ ਮਗਰ ਕਰਮਾਂ ਵਾਲੀ।
ਮੇਲ ਦੇਖੋ।
ਇਹ ਟ੍ਰੈਂਡ ਚੱਲ ਰਿਹਾ ਭਾਈ। ਆਹ ਲੋ ਪੰਜਾਬ, ਇੱਥੇ ਹਰ ਚੈੱਕ ਕਰੋ।
ਆਹ ਦੇਖੋ ਜੀ, ਆਹ ਚੈੱਕ
ਇਹ ਜਿਹੜਾ ਆਣਾ।
ਵੀ ਬਹੁਤ ਸਾਡਾ ਕਿੰਦਰ
ਲਓ ਜੀ, ਲੋਕ ਚੈੱਕ ਕਰੋ ਬਾਈ, ਲੋਕ ਦਾ ਭਰਾਵਾ ਦਿਖਾ ਦਿਓ। ਇਹ ਆਈ ਨਵਾਂ ਲੋਕ ਪਾਇਆ, ਸਾਰਾ ਕੁਛ ਹੀ ਖੋਲਤਾ। ਹੈਂਡਲ ਦੇਖ ਲਓ ਕਿੰਨਾ ਸੋਹਣਾ, ਇੱਧਰ ਨੂੰ ਕਰਕੇ ਚਲਾਇਆ ਕਰਨਾ ਆਪਾਂ।
ਖੁੱਲੇ ਇੱਕ ਪਾਸੇ ਨੂੰ ਢਾਲ ਗਏ।
ਯਾਰ, ਮੀਟਰ ਦਾ ਵੀ ਹਿੱਸਾ ਚੇਂਜ ਨਹੀਂ ਹੋ ਗਿਆ? ਮੀਟਰ ਕਿੱਧਰ ਜਾਣ ਲੱਗ ਗਿਆ? ਮੀਟਰ ਸਹੀ ਕਰੀਏ ਇੱਥੇ। ਅੱਛਾ, ਹੈਂਡਲ ਨਹੀਂ ਸਹੀ ਹੋਇਆ, ਹੈਂਡਲ ਨਹੀਂ ਬੈਠਾ ਇਹ।
ਓਏ ਉਹ ਆਹ ਵਾਲੀ, ਨਹੀਂ, ਆਹ ਵਾਲੀ ਪੱਤੀ ਜਦੋਂ ਕਰਨਾ ਨਾ, ਮੀਟਰ ਸੈੱਟ ਕਰਨਾ ਤੇ।
ਓ ਬਾਈ ਜੀ, ਚੈੱਕ ਕਰੋ, ਹੋ ਗਿਆ ਆਪਣਾ ਲਾਈਨ ਥੋੜਾ ਜਿਹਾ ਰੈਡੀ, ਸਰਵਿਸ ਹੋ ਗਈ। ਤੇ ਓਏ ਦਿਖਾਈ
ਕੀ ਹਾਂ।
ਚੱਲਦਾ, ਚੈੱਕ ਕਰ। ਉਹ ਮੂਹਰੇ ਦਾ ਹੱਥ ਕਿੱਡੇ ਸੋਹਣੇ ਕੀਤੇ ਮੁੰਡੇ ਨੇ।
ਬਹੁਤ ਸੋਹਣੇ ਦੀ ਛਾਲਾਂ ਹੀ ਵੱਜਣੀਆਂ ਕਰਨੀਆਂ।
ਆ ਗਏ ਜੀ, ਆ ਗਏ। ਆ ਕੋਚ ਸਾਹਿਬ ਵੱਜੇ ਠਾ ਆ ਤੂੰ ਕੋਚ ਸਾਹਿਬ।
ਸਹੀ ਆ ਬਾਈ।
ਮੀਟਰ ਦੀ ਯਾਦ ਚੱਲਦੀ।
ਯਾਰ ਇੱਕ ਗੱਲ ਹੋਰ ਵੀ ਇਹਦਾ ਹੈਂਡਲ ਦੇਖ ਵੀਰੇ।
Bye bye.
ਚੱਲੇ ਸੀ ਹੁਣ ਘਰੇ, ਆ ਗਏ ਹੁਣ ਭਾਜੀ ਕੋਲੇ ਵਾਰੀ। ਹੁਣ ਲਵਾਈਨ ਭਾਜੀ ਇਹੀ ਕਰਨਗੇ। ਲਓ ਟੈਂਕੀ ਚੈੱਕ ਕਰੋ ਵੀਰੇ, ਵਧੀਆ ਕਰਕੇ ਦਿਓ, ਠੀਕ ਆ?
ਕੋਈ ਨਾ ਵੀਰ।
ਘੈਂਟ ਜਿਹਾ ਸਿਰਾ ਹੋ ਜਾਊਗਾ। ਮੇਰਾ ਆਹ ਰੰਗ ਸੀ, ਸਹੀ ਦੱਸਾਂ ਤੈਨੂੰ, ਆਹ ਰੰਗ ਬੈਸਟ ਸੀ।
ਲੋ ਵੀਰ ਜੀ, ਅਸੀਂ ਪਹੁੰਚ ਗਏ ਲੁਧਿਆਣੇ। ਲੋ ਲੁਧਿਆਣੇ ਪਹੁੰਚ ਗਏ ਹਾਂ ਦੋਰਾਹੇ ਤੋਂ। ਲਵਾਇਣ ਹਜੇ ਮਿਲਿਆ ਨਹੀਂਗਾ, ਕਹਿੰਦੇ ਹਜੇ ਲੱਗੂਗਾ ਇੱਕ ਜਾਂ ਦੋ ਦਿਨ। ਹੁਣ ਉਹਦੀ ਵਾਰੀ ਲਾਤੀ ਆ ਟੇਪਿੰਗ ਤੇ। ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰੇ।
ਲੋ ਬਾਈ ਜੀ, ਪਹੁੰਚ ਗਏ ਹੋਏ ਅਸੀਂ ਘਰੇ। ਤੁਹਾਨੂੰ ਸਾਰਾ ਵਲੋਗ ਇੰਜੋਏ ਕਰਿਓ, ਦੇਖਿਓ ਜਰੂਰ। ਲਾਈਕ, ਸਬਸਕ੍ਰਾਈਬਰ, ਸ਼ੇਅਰ, ਕਮੈਂਟ ਜੋ ਜੋ ਹੁੰਦਾ ਭਾਜੀ ਕਰ ਦਿਓ ਭਰਾਵਾ।